ਤਾਂ ਇਸ ਵਕਤ ਦੀ ਬਹੁਤ ਹੀ ਵੱਡੀ ਤੇ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ Punjabi industry ਦਾ ਬੁਲੰਦ ਆਵਾਜ਼ ਦਾ ਮਾਲਕ rajvir jawanda, ਜਿਸ ਦਾ ਕਿ ਬੱਦੀ ਨਾਲਾਗੜ੍ਹ ਵਾਲੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ। ਬਾਈਕ 'ਤੇ ਰਾਈਡ ਕਰਦੇ ਸਮੇਂ ਇਹ ਜਿਹੜੀ ਘਟਨਾ ਵਾਪਰੀ ਉਹਨਾਂ ਦੇ ਨਾਲ। Rajvir jawanda ਅਕਸਰ ਹੀ ਪਹਿਲਾਂ ਵੀ ਜਿਹੜੇ ਆ ਬਾਈਕ ਰਾਈਡਰ ਹਨ, ਉਹ ਬਾਈਕ 'ਤੇ ਰਾਈਡ ਵਗੈਰਾ ਕਰਨ ਦੇ ਲਈ ਲਦਾਖ, ਹਿਮਾਚਲ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਾਂਦੇ ਰਹਿੰਦੇ ਸਨ। ਤਾਂ ਇਸ ਵਾਰ ਵੀ ਉਹ ਸ਼ਿਮਲੇ ਨੂੰ ਜਾ ਰਹੇ ਸੀ ਤਾਂ ਬੱਦੀ ਨਾਲਾਗੜ੍ਹ ਰੋਡ ਦੇ ਉੱਪਰ ਇੱਕ ਅਵਾਰਾ ਪਸ਼ੂ ਦੇ ਟਕਰਾਉਣ ਦੇ ਨਾਲ ਇਹ ਜਿਹੜਾ ਹਾਦਸਾ ਵਾਪਰਿਆ। ਦੱਸ ਦਈਏ ਕਿ rajvir jawanda ਦੀ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ ਵੀ ਡੈਮੇਜ ਹੋ ਗਿਆ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜੀ ਆ ਬਹੁਤ ਗੰਭੀਰ ਸੱਟ ਲੱਗੀ ਹੈ। ਸੋ ਅਸੀਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਵੀ ਸਾਰੇ ਜਣੇ, ਤਾਂ ਜੋ ਛੇਤੀ ਤੋਂ ਛੇਤੀ ਇਹ ਠੀਕ ਹੋ ਜੇ। ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਸੱਟਾਂ ਨੇ ਬਹੁਤ ਜ਼ਿਆਦਾ ਗੰਭੀਰ ਲੱਗੀਆਂ ਨੇ, ਤਾਂ ਕਿਸੇ ਨੂੰ ਵੀ ਜਿਹੜਾ ਮਿਲਣ ਨਹੀਂ ਦਿੱਤਾ ਜਾ ਰਿਹਾ। ਉਸਦੇ ਪਰਿਵਾਰਕ ਮੈਂਬਰ ਅਤੇ Punjabi industry ਦੇ ਸਾਰੇ ਹੀ ਜਿੰਨੇ ਵੀ ਸਿਤਾਰੇ ਨੇ ਉਹ ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਪਹੁੰਚ ਰਹੇ ਨੇ। ਸੋ rajvir jawanda ਦੇ ਜਿਹੜੀਆਂ ਸੱਟਾਂ ਨੇ ਉਹ ਕਾਫੀ ਗੰਭੀਰ ਨੇ। ਹੁਣ ਤਾਂ ਸਿਰਫ ਅਰਦਾਸਾਂ ਹੀ ਕੰਮ ਆਉਣਗੀਆਂ। ਸਾਰੇ ਜਣਿਆਂ ਦੇ ਲਈ ਇਹ ਬੇਨਤੀ ਹੈ ਕਿ ਆਓ ਆਪਾਂ ਉਹਦੇ ਲਈ ਅਰਦਾਸ ਕਰੀਏ ਤਾਂ ਜੋ ਛੇਤੀ ਤੋਂ ਛੇਤੀ ਉਹ ਸਿਹਤਯਾਬ ਹੋ ਕੇ ਆਪਣੇ ਮਾਪਿਆਂ ਦੇ ਕੋਲ ਆ ਜਾਵੇ, ਕਿਉਂਕਿ Punjabi industry ਵਿੱਚ rajvir jawanda ਉਹ ਇੱਕ ਅਜਿਹਾ ਸਿੰਗਰ ਹੈ ਜਿਸ ਦੀ ਆਵਾਜ਼ ਬਹੁਤ ਹੀ ਜ਼ਿਆਦਾ ਵੱਖਰੀ ਹੈ ਅਤੇ ਹਰ ਇੱਕ ਕਲਾਕਾਰ ਦੀ ਆਪਣੀ ਆਪਣੀ ਅਹਿਮੀਅਤ ਹੈ। ਸਾਰੇ ਹੀ ਸਟਾਰ ਨੇ ਜਿਹੜੇ Punjabi industry ਦੇ ਬਹੁਤ ਅਨਮੋਲ ਹੀਰੇ ਨੇ Punjab ਦੇ। ਹੜ੍ਹਾਂ ਦੇ ਦੌਰਾਨ ਤੁਸੀਂ ਦੇਖਿਆ ਕਿਸ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਖੜ੍ਹੇ ਨੇ। ਇਸ ਤਰ੍ਹਾਂ ਹੀ rajvir jawanda ਵੀ ਸਾਰਿਆਂ ਦੇ ਨਾਲ ਖੜ੍ਹਦਾ ਸੀ। ਤਾਂ ਹੁਣ ਉਸ ਦੇ ਉੱਪਰ ਜਿਹੜਾ ਵਿਚਾਰੇ ਦੇ ਉੱਪਰ ਇਹ ਦੁੱਖਾਂ ਦਾ ਪਹਾੜ ਟੁੱਟਿਆ, ਉਸਦੇ ਸੱਟਾਂ ਵੱਜੇ ਨੇ, ਕਾਫੀ ਗੰਭੀਰ ਨੇ। ਤੁਹਾਨੂੰ ਦੱਸ ਦਈਏ ਕਿ rajvir jawanda Gurdas Maan Punjabi industry ਦੇ ਬਾਬਾ ਬੋਹੜ ਕਲਾਕਾਰ ਜਿਹੜੇ, ਉਹਨਾਂ ਦੇ ਵੀ ਬਹੁਤ ਵੱਡੇ ਫੈਨ ਸਨ। ਅਕਸਰ ਹੀ ਤੁਸੀਂ ਡਫਲੀ ਲੈ ਕੇ ਸਟੇਜ 'ਤੇ ਗਾਉਂਦੇ ਹੋਏ ਨੂੰ ਸੁਣਿਆ ਹੋਏਗਾ। ਗੁਰਦਾਸ ਮਾਨ ਨੂੰ ਹੀ ਫੋਲੋ ਕਰਦੇ ਸਨ, ਤਾਂ ਗੁਰਦਾਸ ਮਾਨ ਵੀ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚੇ ਸੀ। ਤਾਂ ਗੁਲਾਬ ਸਿੱਧੂ, ਮਨਕੀਰਤ ਔਲਖ ਅਤੇ ਆਪਣੇ ਹੋਰ ਬਹੁਤ ਸਾਰੇ ਜਿਹੜੇ ਨਾਮੀ ਇੰਡਸਟਰੀ ਦੇ ਕਲਾਕਾਰ ਨੇ, ਕਿਉਂਕਿ ਸਾਰਿਆਂ ਦਾ ਨਾਮ ਨਹੀਂ ਲਿਆ ਜਾ ਸਕਦਾ, ਸਾਰੇ ਹੀ ਤਕਰੀਬਨ ਪਹੁੰਚੇ ਨੇ। ਜਿੰਨੀ ਵੀ ਇੰਡਸਟਰੀ ਮੌਜੂਦਾ ਸਮੇਂ ਦੇ ਵਿੱਚ ਮੋਹਾਲੀ ਸ਼ਹਿਰ ਦੇ ਵਿੱਚ ਪ੍ਰੈਜ਼ੈਂਟ ਹੈ, ਉਹ ਸਾਰੇ ਹੀ ਉਸ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਨੇ। ਤਾਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਿਕਲ ਕੇ, ਜਿਸ ਦੇ ਵਿੱਚ ਨਾਮੀ ਸ਼ਖਸੀਅਤਾਂ ਜਿਹੜੀਆਂ ਵੀਡੀਓਜ਼ ਪਾ ਰਹੀਆਂ ਨੇ ਸੋਸ਼ਲ ਮੀਡੀਆ 'ਤੇ। ਬਹੁਤ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਰਾਜਵੀਰ ਜਵੰਦੇ ਨੂੰ ਕੁਝ ਵੀ ਨਾ ਹੋਵੇ, ਉਹ ਸਹੀ ਸਲਾਮਤ ਹੋਵੇ, ਠੀਕ ਠਾਕ ਆਪਣੇ ਘਰੇ ਪਹੁੰਚ ਜਾਵੇ, ਕਿਉਂਕਿ ਇਹ ਜਿਹੜੀ ਖਬਰ ਇੱਕੋ ਦਮ ਹੀ ਲੋਕਾਂ ਦੇ ਵੱਲੋਂ ਜਿਹੜੀ ਉਡਾ ਦਿੱਤੀ ਗਈ ਹੈ। ਹਾਲਾਂਕਿ ਸੱਟਾਂ ਤਾਂ ਲੱਗੀਆਂ ਨੇ ਬ੍ਰੇਨ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਵੀ, ਪਰ ਲੋਕ ਸੋਸ਼ਲ ਮੀਡੀਆ ਦੇ ਉੱਪਰ ਖਬਰ ਨੂੰ ਚੜ੍ਹਾ ਵਧਾ ਕੇ ਵੀ ਬਹੁਤ ਜ਼ਿਆਦਾ ਦੱਸ ਦਿੰਦੇ ਨੇ।
ਕਿ ਉਸਦਾ ਬ੍ਰੇਨ ਹੈ ਜਿਹੜਾ ਡੈਮੇਜ ਹੋ ਗਿਆ, ਉਹ ਕਦੇ ਉੱਠ ਨਹੀਂ ਪਾਊਗਾ, ਇਹ ਨਹੀਂ ਪਾਊਗਾ। ਸੋ ਇਸ ਤਰ੍ਹਾਂ ਦੇ ਜਿਹੜੇ ਘਟੀਆ ਇਨਸਾਨ ਵੀ ਨੇ ਜਿਹੜੇ ਫੇਮ ਦੇ ਕਰਕੇ ਪੋਸਟਾਂ ਪਾ ਰਹੇ ਨੇ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਡਾਕਟਰੀ ਇਲਾਜ ਬਹੁਤ ਪਰੇ ਤੋਂ ਪਰੇ ਪਏ ਨੇ। ਸੋ ਅਰਦਾਸ ਕਰਨ ਦਾ ਟਾਈਮ ਹੈ ਕਿ ਛੇਤੀ ਤੋਂ ਛੇਤੀ ਉਹ ਡਾਕਟਰੀ ਇਲਾਜ ਦੇ ਨਾਲ ਠੀਕ ਹੋ ਕੇ ਆਪਣਾ ਪਹਿਲਾਂ ਵਾਂਗ ਦੁਨੀਆ ਦੇ ਵਿੱਚ ਉਸੇ ਤਰ੍ਹਾਂ ਹੱਸਦੇ ਖੇਡਦੇ ਹੋ ਜਾਣ। ਤਾਂ ਥੋੜ੍ਹਾ ਸਮਾਂ ਪਹਿਲਾਂ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਵਾਈਫ, ਉਹਨਾਂ ਦੇ ਭੈਣ ਸਾਰੇ ਹੀ ਪਹੁੰਚ ਚੁੱਕੇ ਸਨ। ਤਾਂ ਬਹੁਤ ਸਾਰੇ ਜਿਹੜੇ ਪੋਲੀਟੀਕਲ ਲੀਡਰ ਨੇ Punjab ਦੀ ਸਰਕਾਰ ਦੇ, ਉਹਨਾਂ ਦੇ ਵੱਲੋਂ ਵੀ ਟਵੀਟ ਕਰਕੇ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਨੇ। ਸੋ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ Punjabi industry ਦੇ ਬਹੁਤ ਸਾਰੇ ਜਿਹੜੇ ਨਾਮੀ ਗਾਇਕ ਨੇ ਉੱਥੇ ਲਗਾਤਾਰ ਪਹੁੰਚ ਰਹੇ ਨੇ। ਸੋ ਸਾਰਾ ਹੀ ਮੀਡੀਆ ਵੀ ਉਹਨਾਂ ਦੀ ਇਸ ਜਿਹੜੀ ਮੰਦਭਾਗੀ ਘਟਨਾ ਉਹਨਾਂ ਦੇ ਨਾਲ ਵਾਪਰੀ, ਉਹਨੂੰ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾ ਰਿਹਾ। ਤਾਂ ਉੱਥੇ ਅਸੀਂ ਵੀ ਤੁਹਾਨੂੰ ਜਿਹੜੀ ਪਲ ਪਲ ਦੀ ਅਪਡੇਟ ਆ ਉਹ ਦਿੰਦੇ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਉਹ ਠੀਕ ਨੇ ਜਾਂ ਅਗਲਾ ਕੀ ਹੈ ਪ੍ਰੋਸੈਸ ਹੋਏਗਾ, ਡਾਕਟਰ ਕਿਸ ਤਰ੍ਹਾਂ ਨਾਲ ਉਹਨਾਂ ਦਾ ਜਿਹੜਾ ਇਲਾਜ ਕਰਨ ਲੱਗੇ ਹੋਏ ਨੇ। ਫੋਰਟਿਸ ਹਸਪਤਾਲ ਦੇ ਬਾਹਰ Punjabi industry ਦੇ ਬਹੁਤ ਸਾਰੇ ਕਲਾਕਾਰ ਆ ਕੇ ਉਹਨਾਂ ਦਾ ਹਾਲ ਚਾਲ ਜਾਣ ਕੇ ਗਏ ਨੇ। ਹਾਲਾਂਕਿ ਡਾਕਟਰਾਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਮਨ੍ਹਾ ਕੀਤਾ, ਅੰਦਰ ਨਹੀਂ ਜਾਣ ਦਿੱਤਾ, ਪਰ ਫਿਰ ਵੀ ਜਿਹੜਾ ਜਿੰਨੇ ਜੋਗਾ ਸੀ ਔਰ ਉਹਨਾਂ ਦਾ ਜਿਹੜਾ ਹਾਲ ਚਾਲ ਜਾਣ ਕੇ ਗਏ ਨੇ। ਕੰਵਰ ਗਰੇਵਾਲ ਅਤੇ ਸਰਜੀਤ ਖਾਨ, ਹੋਰ ਕਾਫੀ ਸਾਰੇ ਕਲਾਕਾਰ ਜਿਹੜੇ ਕਾਫੀ ਟਾਈਮ ਤੋਂ ਉੱਥੇ ਖੜ੍ਹੇ ਰਹੇ ਨੇ, 2-4 ਘੰਟੇ ਹੋ ਗਏ ਉਹਨਾਂ ਨੂੰ ਉੱਥੇ ਖੜ੍ਹਿਆਂ ਨੂੰ। ਜਿਸ ਤਰੀਕੇ ਦੀ ਵੀ ਕੋਈ ਖਬਰ ਆਉਂਦੀ ਹੈ, ਉਹ ਅੱਗੇ ਦੱਸਦੇ ਨੇ ਕਿ ਠੀਕ ਹੈ। ਹੁਣ ਬਹੁਤ ਸਾਰੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਸਕੀ ਸੰਬੰਧੀ ਨੇ, ਉਹਨਾਂ ਨੂੰ ਵੀ ਉੱਥੇ ਸੰਭਾਲਿਆ ਜਾ ਰਿਹਾ ਤਾਂ ਜੋ ਜ਼ਿਆਦਾ ਉਹਨਾਂ ਦਾ ਜਿਹੜਾ ਦਿਲ ਆ ਉਹ ਹਲਕਾ ਨਾ ਹੋ ਸਕੇ, ਕਿਉਂਕਿ Rajvir jawanda ਨੇ ਆਪਣੇ ਕਰੀਅਰ ਦੇ ਵਿੱਚ ਬਹੁਤ ਛੋਟੇ ਲੈਵਲ ਤੋਂ ਸ਼ੁਰੂਆਤ ਕਰਕੇ ਅੱਜ ਬਹੁਤ ਵੱਡਾ ਜਿਹੜਾ ਮੁਕਾਮ ਹੈ ਉਹ ਹਾਸਲ ਕੀਤਾ ਸੀ। Punjabi ਯੂਨੀਵਰਸਿਟੀ ਦਾ ਸਟੂਡੈਂਟ ਹੈ Rajvir jawanda, ਪਟਿਆਲੇ ਘਰਾਣੇ ਦੀ ਗਾਇਕੀ ਦੇ ਨਾਲ ਇਹ ਜੁੜੇ ਹੋਏ ਨੇ। ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਅਤੇ Rajvir jawanda, ਇਹ ਪਟਿਆਲੇ Punjabi ਯੂਨੀਵਰਸਿਟੀ ਦੇ ਹੀ ਇਹ ਸੁਰੀਲੇ ਗਾਇਕ ਨੇ ਜਿਨ੍ਹਾਂ ਨੇ ਆਪਣਾ ਕੈਰੀਅਰ ਉੱਥੋਂ ਸ਼ੁਰੂ ਕਰਿਆ। ਤਾਂ ਫਿਰ ਇੱਕ ਦਿਨ ਅਜਿਹਾ ਆਇਆ Punjabi industry ਦੇ ਵਿੱਚ ਇਹਨਾਂ ਦਾ ਜਿਹੜਾ ਪੂਰਾ ਨਾਮ ਹੈ ਉਹ ਪੂਰੇ ਤਰੀਕੇ ਦੇ ਨਾਲ ਬਣ ਗਿਆ। ਤਾਂ ਹੁਣ ਇਹ ਜਿਹੜੀ ਘਟਨਾ ਵਾਪਰੀ, ਇਸ ਘਟਨਾ ਵਾਪਰਨ ਦੇ ਬਾਅਦ ਵਿੱਚ ਇਹ ਸਾਰੀ ਦੁੱਖ ਦੀ ਲਹਿਰ ਜਿਹੜੀ Punjabi industry ਦੇ ਵਿੱਚ ਪਾਈ ਜਾ ਰਹੀ ਹੈ। ਸੋ ਸਾਰੇ ਜਣਿਆਂ ਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਛੇਤੀ ਤੋਂ ਛੇਤੀ Rajvir jawanda ਆਪਣੇ ਘਰੇ ਆ ਜਾਣ ਠੀਕ ਹੋ ਕੇ। ਦੱਸ ਦਈਏ ਕਿ Rajvir jawanda ਪਹਿਲਾਂ ਵੀ Punjab ਤੋਂ ਹਿਮਾਚਲ ਦੇ ਵੱਲ ਇਸ ਤਰ੍ਹਾਂ ਜਿਹੜੀਆਂ ਬਾਈਕ ਰਾਈਡਾਂ ਕਰਨ ਜਾਂਦੇ ਸਨ। ਮੋਟਰਸਾਈਕਲਾਂ ਦਾ ਉਹਨਾਂ ਨੂੰ ਕਾਫੀ ਸ਼ੌਂਕ ਹੈ, ਕਾਫੀ ਜਿਹੜੇ ਇੰਪੋਰਟੈਂਟ ਮੋਟਰਸਾਈਕਲ ਵੀ ਉਹਨਾਂ ਦੇ ਵੱਲੋਂ ਰੱਖੇ ਹੋਏ ਨੇ ਬਾਹਰਲੀ ਕੰਟਰੀਜ਼ ਤੋਂ, ਉਹਨਾਂ ਦੇ ਕੋਲ ਇੰਪੋਰਟ ਕੀਤੇ ਹੋਏ ਮੋਟਰਸਾਈਕਲ ਨੇ। ਤਾਂ ਜਿੱਥੇ ਲੋਕਾਂ ਨੂੰ ਕਾਰਾਂ ਦਾ ਸ਼ੌਂਕ ਹੁੰਦਾ, ਉਹਨਾਂ ਨੂੰ ਮੋਟਰਸਾਈਕਲਾਂ ਦਾ ਜ਼ਿਆਦਾ ਸ਼ੌਂਕ ਸੀ। ਤਾਂ ਅਕਸਰ ਹੀ ਤੁਸੀਂ ਦੇਖਿਆ ਹੋਣਾ ਆਪਣੀਆਂ ਇੰਸਟਾਗ੍ਰਾਮ ਰੀਲਾਂ ਦੇ ਵਿੱਚ ਜਾਂ ਹੋਰ ਪੋਸਟਾਂ ਦੇ ਵਿੱਚ ਉਹ ਮੋਟਰਸਾਈਕਲ ਦੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਸਨ। ਤਾਂ ਇਸ ਵਾਰ ਵੀ ਉਹ ਰਾਈਡ ਲਾਉਣ ਵਾਸਤੇ ਬਾਹਰ ਜਾ ਰਹੇ ਸੀ, ਇਹ ਸ਼ਿਮਲੇ ਵਾਲੀ ਸਾਈਡ ਦੱਸਿਆ ਜਾ ਰਿਹਾ ਕਿ ਜਾ ਰਹੇ ਸੀ। ਨਾਲਾਗੜ੍ਹ ਬੱਦੀ ਰੋਡ ਦੇ ਉੱਪਰ ਇੱਕ ਅਵਾਰਾ ਪਸ਼ੂ ਦੇ ਟਕਰਾਉਣ ਦੇ ਨਾਲ ਉਹਨਾਂ ਦਾ ਜਿਹੜਾ ਇਹ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਕਾਫੀ ਸਾਰੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਉਹਨਾਂ ਨੂੰ ਪਹਿਲਾਂ ਉੱਥੇ ਦੇ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਨਾਲਾਗੜ੍ਹ, ਤਾਂ ਉੱਥੋਂ ਫਿਰ ਉਹਨਾਂ ਨੂੰ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਨੇ, ਇਸ ਟਾਈਮ ਇਲਾਜ ਦੌਰਾਨ ਨੇ। ਤਾਂ ਸਾਰੇ ਹੀ Punjab ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸਿਹਤਯਾਬੀ ਦੀਆਂ ਅਰਦਾਸਾਂ ਕਾਮਨਾਵਾਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ। ਸੋ ਸਾਰੇ ਹੀ ਜਿੰਨੇ ਉਹਨਾਂ ਦੇ ਚਹੇਤੇ ਨੇ, ਚਾਹੇ ਉਹ Punjabi industry ਦੇ ਨਾਲ ਜੁੜੇ ਹੋਣ, ਚਾਹੇ ਉਹ ਵਿਦੇਸ਼ਾਂ 'ਚ ਬੈਠੇ ਹੋਣ, ਸਾਰੇ ਵੀਰ ਭੈਣਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ rajvir jawanda ਛੇਤੀ ਤੋਂ ਛੇਤੀ ਸਿਹਤਯਾਬ ਹੋ ਕੇ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਆ ਕੇ ਉਸੇ ਤਰ੍ਹਾਂ ਹੱਸਦੇ ਖੇਡਦੇ ਰਹਿਣ। ਕਿਉਂਕਿ ਡਾਕਟਰਾਂ ਦੇ ਵੱਲੋਂ ਵੀ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਉਹਨਾਂ ਦੇ ਸੱਟ ਵੱਜੀ ਹੈ ਉਹ ਕਾਫੀ ਜ਼ਿਆਦਾ ਗੰਭੀਰ ਹੈ, ਸਿਰ ਦੇ ਵਿੱਚ ਸੱਟ ਹੈ। ਹਾਲਾਂਕਿ ਥੋੜ੍ਹਾ ਸਮਾਂ ਪਹਿਲਾਂ ਤਾਂ ਲੋਕਾਂ ਦੇ ਵੱਲੋਂ ਇੱਕ ਝੂਠੀ ਅਫਵਾਹ ਵੀ ਉਡਾ ਦਿੱਤੀ ਸੀ ਕਿ ਉਹ ਸਾਰੀ ਜ਼ਿੰਦਗੀ ਹੁਣ ਬੋਲ ਸਮਝਣ ਨਹੀਂ ਸਕਣਗੇ। ਹਾਲਾਂਕਿ ਅਜਿਹਾ ਕੁਝ ਨਹੀਂ ਹੈ, ਡਾਕਟਰੀ ਇਲਾਜ ਨੇ ਜਿਹੜੇ ਬਹੁਤ ਪਰੇ ਤੋਂ ਪਰੇ ਪਏ ਨੇ, ਡਾਕਟਰਾਂ ਦੇ ਕੋਲ ਹਰ ਇੱਕ ਇਲਾਜ ਹੁੰਦਾ। ਤਾਂ ਇਹ ਜਿਹੜੇ ਡਾਕਟਰ ਹੁੰਦੇ ਨੇ, ਇਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਟੈਕਨੋਲੋਜੀ ਹੈ, ਉਸ ਦੇ ਨਾਲ ਠੀਕ ਕਰ ਲੈਂਦੇ ਨੇ, ਕਿਉਂਕਿ ਸਮਾਂ ਵੀ ਬਹੁਤ ਐਡਵਾਂਸ ਹੈ। ਪਰ ਮੌਕੇ 'ਤੇ ਅਜਿਹਾ ਹੁੰਦਾ ਕਿ ਜਦੋਂ ਵਿਅਕਤੀ ਸਮੇਂ ਸਿਰ ਹਸਪਤਾਲ ਪਹੁੰਚ ਜਾਂਦਾ ਤਾਂ ਉਸ ਨੂੰ ਸਿਚੁਏਸ਼ਨ ਨੂੰ ਸੰਭਾਲ ਲਿਆ ਜਾਂਦਾ। ਤਾਂ rajvir jawanda ਦੀ ਵੀ ਜਿਹੜੀ ਸਿਚੁਏਸ਼ਨ ਹੈ ਉਸ ਨੂੰ ਕਾਬੂ ਕਰ ਲਿਆ ਗਿਆ। ਦੱਸਿਆ ਇਹ ਜਾ ਰਿਹਾ ਕਿ ਹੁਣ ਥੋੜ੍ਹਾ ਠੀਕ ਨੇ, ਬਾਕੀ ਸਵੇਰੇ ਜਿਹੜੀ ਹੈ ਕਲੀਅਰ ਸਾਰੀ ਹੀ ਖਬਰ ਬਾਹਰ ਆ ਜਾਏਗੀ ਨਿਕਲ ਕੇ, ਡਾਕਟਰ ਦੱਸ ਦੇਣਗੇ ਕਿ ਕਿੰਨੇ ਸਮੇਂ ਦੇ ਵਿੱਚ ਉਹ ਠੀਕ ਹੋ ਕੇ ਆਪਣੇ ਘਰੇ ਆ ਜਾਣਗੇ। ਸੋ ਸਾਰਿਆਂ ਨੂੰ ਅਰਦਾਸ ਕਰਨ ਦੀ ਜ਼ਰੂਰਤ ਹੈ ਤਾਂ ਜੋ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਹੱਸਦੇ ਖੇਡਦੇ rajvir jawanda ਨੇ ਜਿਹੜੇ ਦੁਬਾਰਾ ਫਿਰ ਤੋਂ ਉਸੇ ਤਰ੍ਹਾਂ ਉਹਨਾਂ ਦੇ Punjab ਦੇ ਵਿੱਚ ਪ੍ਰੋਗਰਾਮ ਲੱਗਣ, ਕਿਉਂਕਿ ਮੈਰਿਜਾਂ ਦੀ, ਵਿਆਹਾਂ ਦੀ ਸ਼ਾਨ ਨੇ rajvir jawanda, ਰਣਜੀਤ ਬਾਵਾ ਹੋ ਅਜਿਹੇ ਪੰਜ ਸੱਤ ਸਰਦਾਰ ਕਲਾਕਾਰ ਨੇ ਜਿਨ੍ਹਾਂ ਦੇ ਵੱਲੋਂ ਪੱਗ ਨੂੰ ਵੀ ਵਰਲਡ ਵਾਈਡ ਪ੍ਰਮੋਟ ਕੀਤਾ ਗਿਆ, ਦਲਜੀਤ ਵਰਗੇ। ਸੋ ਇਹ ਵੀ ਇੱਕ ਵੱਖਰੀ ਪਹਿਚਾਣ ਦਾ ਮਾਲਕ ਸੀ rajvir jawanda, ਜਿਸ ਨੇ Punjab ਪੰਜਾਬੀਅਤ ਨੂੰ ਬਹੁਤ ਸਿਖਰਾਂ 'ਤੇ ਪਹੁੰਚਾਇਆ। ਸੋ ਆਓ ਰਲ ਕੇ ਆਸ 'ਤੇ ਅਰਦਾਸ ਕਰੀਏ ਕਿ rajvir jawanda ਆਪਣੇ ਪਰਿਵਾਰ ਦੇ ਵਿੱਚ ਛੇਤੀ ਤੋਂ ਛੇਤੀ ਠੀਕ ਹੋ ਕੇ ਪਹੁੰਚ ਜਾਣ।